ਹਾਂਜੀ, ਅੱਜ ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਦਰਵਜੀਤ ਠਾਕੁਰ ਮੈਰੀ ਮੇਰਾ ਨਾਮ। ਤੇ ਅੱਜ ਜਿਹੜਾ ਇੱਥੇ ਇੱਕ ਪੇਸ਼ੈਂਟ ਅਸੀਂ ਐਡਮਿਟ ਕਰਵਾਇਆ ਸੀਗਾ ਕੱਲ ਇੱਥੇ, ਆਪਣਾ ਰਮਨਦੀਪ ਲੇਡੀ ਦਾ ਨਾਮ ਹੈ ਔਰ ਸੋਹਣ ਸਿੰਘ ਬੰਦੇ ਦਾ ਨਾਮ ਹੈ ਔਰ ਇਹ ਉਹਨਾਂ ਨੂੰ ਬਹੁਤ ਸਖਤ ਲੋੜ ਹੈਗੀ ਹੈ। ਔਰ ਜਦੋਂ ਅਸੀਂ ਜਾ ਕੇ ਵੇਖਿਆ ਸਾਡੀ ਟੀਮ ਨੇ, ਤੇ ਇਮੀਡੀਏਟਲੀ ਇਹ ਫੀਲ ਕੀਤਾ ਵੀ ਇਹਨਾਂ ਨੂੰ ਵਾਕਈ ਹੀ ਬਹੁਤ ਜ਼ਰੂਰਤ ਹੈਗੀ ਹੈ ਇਲਾਜ ਦੀ। ਔਰ ਉੱਥੋਂ ਐਂਬੂਲੈਂਸ ਡਾਕਟਰ ਸਾਹਿਬ ਨੂੰ ਪਹਿਲਾਂ ਨਾਲ ਲੈ ਕੇ ਗਏ ਅਸੀਂ, ਤੇ ਡਾਕਟਰ ਸਾਹਿਬ ਕਹਿੰਦੇ ਵੀ ਐਡਮਿਟ ਕਰਨਾ ਪੈਣਾ ਇਹਨਾਂ ਨੂੰ, ਤਾਂ ਅਸੀਂ ਇੱਥੇ ਲਿਆਏ ਇਹਨਾਂ ਕੋਲੇ। ਕੱਲ ਇਹਨਾਂ ਦੀ ਸਰਜਰੀ ਹੋਈ ਹੈ ਮੈਡਮ ਦੀ, ਤਾਂ ਜਿਹੜੀ ਰਮਨਦੀਪ ਕੌਰ ਹੈ ਉਹਦਾ ਚੂਲਾ ਟੁੱਟਿਆ ਹੋਇਆ ਸੀ, ਉਹਦੀ ਸਰਜਰੀ ਕਰਤੀ ਉਹਨਾਂ ਨੇ। ਔਰ ਜਿਹੜੇ ਉਹਨਾਂ ਦੇ ਹਸਬੈਂਡ ਹੈ, ਉਹਨਾਂ ਨੂੰ ਸ਼ੂਗਰ ਦਾ ਅਟੈਕ ਆਇਆ ਹੋਇਆ ਸੀਗਾ, 590 ਉਹਨਾਂ ਦੀ ਸ਼ੂਗਰ ਸੀ ਤੇ ਔਰ ਬੜੀਆ ਹੀ ਹੁਣ ਨਾਰਮਲ ਪੋਜੀਸ਼ਨ ਦੇ ਵਿੱਚ ਆ ਗਏ ਹੈਗੇ, ਰਿਕਵਰੀ ਮੋਡ ਦੇ ਵਿੱਚ ਦੋਨੋਂ ਹਸਬੈਂਡ ਵਾਈਫ ਹੈਗੇ ਆ। ਲੇਡੀ ਨੂੰ ਸਕਿਨ ਡਿਜ਼ੀਜ਼ ਵੀ ਹੈਗੀ ਹੈ, ਬਹੁਤ ਸੀਵੀਅਰ ਡਿਜ਼ੀਜ਼ ਸੀ, ਉਹ ਵੀ ਅੱਜ ਕੰਟਰੋਲ ਦੇ ਵਿੱਚ ਹੈਗੀ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ, ਹੁਣ ਕਾਫੀ ਮਤਲਬ ਰਿਕਵਰ ਹੈਗੇ ਆ ਉਹ, ਤੇ ਪਰਮਾਤਮਾ ਨੂੰ ਦੁਆ ਕਰਦੇ ਆ ਵੀ ਉਹ ਜਲਦੀ ਹੀ ਠੀਕ ਹੋਣ।